ਜੀ, ਜੇ ਤੁਹਾਡਾ ਵੀ ਕੇਬਲ ਡਾਟਾ ਜਾਂ ਖਰਾਬ ਹੋ ਜਾਂਦਾ, ਆ ਚੱਕੋ, ਆ ਦੇਖੋ, ਐਵੇਂ ਕੱਟ ਕੇ ਇਹਨਾਂ ਨੂੰ ਸਿਰਿਆਂ ਤੋਂ। ਦੇਖੋ ਬਾਈ ਜੀ, ਹਲੋ ਬਾਈ ਜੀ, ਤਾਰ ਨੂੰ ਕਰ ਲਓ ਸਾਫ਼ ਚੰਗੀ ਤਰ੍ਹਾਂ ਬਾਈ, ਇਹਨੂੰ ਸਾਫ਼ ਕਰਕੇ ਦੇਖੋ ਬਾਈ ਜੀ, ਫਿਰ ਲਾਉਂਦਾ। ਆ ਚੱਕੋ, ਇਹਨੂੰ ਇੰਨੇ ਕੱਟ ਲਓ, ਇਹਨੂੰ ਛਿੱਲ ਲਓ ਜੀ। ਛਿੱਲਣ ਤੋਂ ਬਾਅਦ ਇਹਦੇ ਵਿੱਚੋਂ ਤਾਰਾਂ ਕੱਢ ਲਓ ਅਲੱਗ ਅਲੱਗ, ਆਹ ਕੱਟ ਦਿਓ ਫਾਲਤੂ ਦਾ। ਇਹ ਲਓ ਜੀ, ਇੱਧਰੋਂ ਵੀ ਉਸ ਹਿਸਾਬ ਨਾਲ ਕੱਟ ਲਓ। ਲਓ ਬਾਈ, ਇਹਨੂੰ ਵੀ ਉੱਦਾਂ ਹੀ ਆਹ ਪੰਨਾ ਜਿਹਾ ਦਿਓ ਕੱਟ ਨਾਲ, ਆਹ ਤਾਰਾਂ ਵੀ ਫਾਲਤੂ ਹੀ ਹੁੰਦੀਆਂ ਨੇ। ਇਹ ਚੱਕੋ, ਹੁਣ ਇਹਨੂੰ ਡੱਬੀ ਨੂੰ ਖੋਲ੍ਹੋ। ਇਹ ਲਓ, ਇੱਦਾਂ ਇਹਨੇ ਖੁੱਲ੍ਹ ਜਾਣਾ। ਆਹ ਲਓ ਜੀ, ਇੱਧਰੋਂ ਤਾਰਾਂ ਜਿਹੀਆਂ ਕੱਟਤੀਆਂ ਖਰਾਬ ਜਿਹੀਆਂ ਅਤੇ ਆਹ ਪੱਟ ਲਿਆ ਉੱਤੋਂ ਲੋਕ ਜਿਹਾ, ਆਹ ਵਿੱਚੋਂ ਸਾਰਾ ਜੁਗਾੜ ਜਿਹਾ ਕੱਢ ਲਿਆ ਬਾਈ ਜੀ। ਚੱਕੋ, ਆਹ ਫੇਰ ਲੋਕ ਜਿਹਾ ਇੱਥੋਂ ਕੱਟ ਕੇ ਆਹ ਤਾਰਾਂ ਅਲੱਗ ਕਰ ਲਈਆਂ। ਦੇਖੋ, ਕਲੰਪ ਜਿਹਾ ਪੱਟ ਕੇ। ਲਓ ਬਾਈ ਜੀ, ਇਹਦੇ ਵਿੱਚ ਹੁਣ ਕਰ ਦੂਗਾ ਇਹ ਤਾਰਾਂ ਫਿੱਟ, ਦੇਖਦੇ ਜਾਓ। ਉਹੀ ਰਬੜ ਨੂੰ ਇਸਤੇਮਾਲ ਕਰੂਗਾ, ਉਹਦੇ ਵਿੱਚੋਂ ਤਾਰਾਂ ਕੱਢਤੀਆਂ, ਇਹਦੇ ਵਿੱਚ ਦੀ ਟਪਾ ਕੇ ਤਾਰਾਂ। ਲਓ ਬਾਈ, ਜਮਾਂ ਘੈਂਟ ਤਿਆਰ ਕਰ ਦੂਗਾ। ਦੇਖੋ, ਦੇਖੀ ਇਹਨੇ ਵੀ ਤਾਰ ਕਿਹੜੀ ਕਿੱਥੇ ਪੈਣੀ ਹੈ, ਕਿਹੜੀ ਕਿੱਥੇ ਪੈਣੀ ਹੈ, ਉਸ ਹਿਸਾਬ ਨਾਲ ਇਹਨੇ ਪਾਤੀਆਂ। ਇਹ ਲਓ, ਅਤੇ ਇੱਧਰੋਂ ਵੀ ਇਹਨੂੰ ਜੜਤਾ ਫਿਰ। ਇਹ ਲਓ, ਲਓ ਜੀ, ਇਹਨੂੰ ਨਵਾਂ ਬਣਾ ਦੇਣਾ ਕੇਬਲ ਡਾਟਾ ਨੂੰ, ਤੁਹਾਨੂੰ ਨਵੇਂ ਦੀ ਜ਼ਰੂਰਤ ਆ। ਲਓ, ਫੇਰ ਉਹਦੇ ਵਿੱਚ ਪਾ ਕੇ ਜਿੱਧਰੋਂ ਆਪਾਂ ਚਾਰਜ ਵਾਲੇ ਪਾਸੇ ਪਾਉਂਦੇ ਹਾਂ। ਇਹ ਇਹ ਚੱਕੋ ਜੀ, ਉੱਤੋਂ ਕਰਤਾ ਇਹ ਬੰਦ ਇਹਨੂੰ। ਲਓ ਬਾਈ, ਲਓ ਜੀ, ਫੇਰ ਉਸੇ ਤਰ੍ਹਾਂ ਡੱਬੀ ਜਿਹੀ ਪਾਤੀ। ਆਹ ਲਓ, ਉੱਤੋਂ ਕੇਬਲ ਟੇਪ ਬਲਤੀ ਬਾਈ ਜੀ। ਲਓ, ਟੇਪ ਨਾਲ ਚੁੱਕੇ ਕੇ ਹੁਣ ਦੂਜੇ ਸਾਈਡ ਜਿੱਧਰੋਂ ਆਪਾਂ ਚਾਰਜ ਲਾਉਂਦੇ ਹਾਂ, ਉੱਧਰੋਂ ਪੱਟ ਲਿਆ। ਆਹ ਲਓ, ਉਹ ਡੱਬੀ ਨੂੰ ਵੀ ਇਸੇ ਤਰ੍ਹਾਂ ਹੀ ਕਰੂ ਬਾਈ ਜੀ। ਇਹ ਦੇਖੋ, ਖੋਲ੍ਹ ਲਿਆ, ਇਹ ਵਿੱਚੋਂ ਨਿਕਾਲ ਲਈ ਅਤੇ ਆਹ ਲਓ, ਇੱਥੋਂ ਦਿੱਤੀ ਕੱਟ ਇਹ।
ਆਹ ਲਓ, ਜਿਹੜਾ ਕਲੰਪ ਜਿਹਾ ਉੱਤੇ ਲਾਇਆ ਹੋਇਆ। ਲਓ ਬਾਈ, ਇਹਦੇ ਵਿੱਚੋਂ ਲਿਆ ਨਿਕਾਲ ਇਹਨੂੰ ਵੀ ਐਂ। ਚੱਕੋ, ਲੋਕ ਹੀ ਹੁੰਦੇ ਆ ਇਹਨਾਂ ਦੇ ਵਿੱਚ। ਇਹ 'ਚੋਂ ਵੀ ਕੱਢ ਲਈਆਂ ਉਹ ਤਾਰਾਂ ਵਾਲਾ ਹਿੱਸਾ। ਇਹ ਲਓ ਬਾਈ ਜੀ, ਦੇਖੋ, ਤੁਹਾਨੂੰ ਨਵਾਂ ਕੇਬਲ ਲੈਣ ਦੀ ਲੋੜ ਨਹੀਂ ਜੇ ਤੁਸੀਂ ਇਸ ਤਰੀਕੇ ਨਾਲ ਆਪਣੇ ਉਸੇ ਕੇਬਲ ਤਾਰ ਨੂੰ ਚਾਲੂ ਕਰ ਸਕਦੇ ਹੋ। ਆਹ ਲਓ ਜੀ, ਇਹ 'ਚ ਫਿੱਟ ਕਰਤੀਆਂ ਉੱਦਾਂ ਹੀ। ਲਓ ਬਾਈ ਜੀ, ਇਹ ਕਰਤਾ ਫਿੱਟ, ਲਓ ਉੱਤੋਂ ਦਿੱਤਾ ਨੱਪ। ਲਓ ਜੀ, ਇੱਧਰੋਂ ਹੁਣ ਇਹ ਵੀ ਪੱਤੀਆਂ ਜਿਹੀਆਂ ਕਰਤੀਆਂ ਫਿੱਟ। ਲਓ ਬਾਈ ਜੀ, ਚੱਕੋ। ਲਓ ਬਾਈ ਜੀ, ਤਿਆਰ ਹੈ ਹੁਣ ਤੁਹਾਡੇ ਲਈ ਇਹ ਕੇਬਲ, ਨਵੀਂ ਲੈਣ ਦੀ ਜ਼ਰੂਰਤ ਨਹੀਂ। ਆਹ ਚੱਕੋ, ਦੇਖੋ। ਲਓ ਜੀ, ਹੁਣ ਦੇਖੋ, ਚਾਰਜ ਵੀ ਕਰਕੇ ਦਿਖਾਊਗਾ ਤੁਹਾਨੂੰ। ਲਾਤੇ ਚਾਰਜ 'ਤੇ। ਆਹ ਲਓ, ਕਿਉਂ ਲੱਗ ਗਿਆ ਚਾਰਜ ਕਰਨ। ਦੇਖਿਆ ਹਿਲਾ ਕੇ, ਕੋਈ ਹਿਲਦਾ ਤਾਂ ਨਹੀਂ। ਦੇਖੋ, ਦੁਬਾਰੇ ਫੇਰ ਦੇਖਿਆ ਚੈੱਕ ਕਰਕੇ।